ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਜੋ ਆਪਾਂ ਪਹਿਲਾਂ ਵੀਡੀਓ ਬਣਾਉਂਦੇ ਰਹਿੰਦੇ, ਅੱਜ ਫੇਰ ਪਹੁੰਚੇ ਹਾਂ ਪ੍ਰਭ ਦੇ ਵੀਰ ਕੋਲ, ਪ੍ਰਭ ਵੀਰ ਕੋਲ ਪਹੁੰਚੇ ਹਾਂ। ਤਿੰਨ ਵਹਿੜਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਚੰਗੇ ਰਿਕਾਰਡ ਵਾਲੀਆਂ ਜਰਸੀਆਂ ਸੋਹਣੀਆਂ, ਇੱਕ ਜਰਸੀ ਇੱਕ ਸਾਹੀਵਾਲ ਕ੍ਰੋਸ ਤੇ ਇੱਕ ਆਹ ਜਿਹੜੀ ਜਰਸੀ ਆ ਜੀ, ਤੋਕੜ ਵੈਰ ਗਿਫਟ ਦੇਣਾ ਵੀਰ ਕਹਿੰਦਾ, ਤੇ ਦੋਵੇਂ ਟੌਪ ਦੀਆਂ ਵਾ, ਚੰਗੇ ਰਿਕਾਰਡ ਇਹਨਾਂ ਦੇ। ਗੱਲਬਾਤ ਕਰਾਵਾਂਗੇ ਪ੍ਰਭ ਵੀਰ ਨਾਲ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਫੇਸਬੁੱਕ ਤੇ ਵੀ ਸੇਮ ਪੇਜ ਆ ਜੀ, ਉਹਨੂੰ ਸਾਰੇ ਜਣੇ ਫੋਲੋ ਕਰ ਲਓ। ਗੱਲਬਾਤ ਕਰਾਉਂਦੇ ਆ ਪ੍ਰਭ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ ਭਿੰਡਰ ਸਾਹਿਬ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ, ਠੀਕ ਠਾਕ। ਸੁਣਾਓ ਤੁਸੀਂ, ਹੋਰ ਗੱਲਬਾਤ ਕੋਈ?
ਠੀਕ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ ਚਲਦੀ ਗੱਲ ਚਾਹੀਦੀ ਵੀਰ ਜੀ।
ਅੱਜ ਫਿਰ ਤਿੰਨ ਕਰਨੀਆਂ ਸੇਲ ਹੈ।
ਹਾਂਜੀ ਹਾਂਜੀ ਵੀਰ ਜੀ, ਅੱਜ ਤਿੰਨ ਦੋ ਹੀ ਆ ਬਸ, ਤੀਜੀ ਦਾ ਆਪਾਂ ਗਿਫਟ ਹੀ ਦੇਣਾ ਵੀਰ ਜੀ, ਤੀਜੀ ਗਿਫਟ ਹੀ ਆ ਬਸ।
ਠੀਕ ਆ, ਦੋ ਤਾਜ਼ੀਆਂ ਸੂਈਆਂ, ਅੱਛਾ ਤੀਜੀ ਗਿਫਟ ਹੀ ਆ। ਠੀਕ ਆ, ਦੋਵਾਂ ਦੇ ਨਾਲ ਫ੍ਰੀ, ਜੇ ਜੋੜਾ ਹੀ ਲੈ ਕੇ ਕੋਈ ਫ੍ਰੀ ਦੇ ਦੇਣੀ।
ਦੋਵਾਂ ਦੇ ਨਾਲ ਫ੍ਰੀ ਲਾ ਦਾਂਗੇ, ਕੋਈ ਗੱਲ ਨਹੀਂ। ਜੋੜਾ ਘਲਾ ਤਿੰਨ ਘਲਾਵਾਂਗੇ ਨਾਲ, ਜੋੜੇ ਦਾ ਗੱਲ ਹੀ ਹੈਗੀ ਆ।
ਠੀਕ ਆ, ਤਿੰਨ ਤੋਂ ਪੰਜ ਹੋ ਜਾਣੇ ਆ ਨਾ, ਦੋ ਬਚੇ ਆ।
ਹਾਂਜੀ ਹਾਂਜੀ, ਦੋ ਬੱਚੇ ਮਗਰ।
ਠੀਕ ਆ, ਠੀਕ ਆ, ਸਹੀ ਆ। ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਪਿੰਡ ਵਰਪਾਲ ਵੀਰ ਜੀ, ਪ੍ਰਭ ਮੇਰਾ ਨਾਮ ਆ, ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤਾਂ ਪਹਿਲਾ ਮਾਲ ਵੇਚ ਗਿਆ ਸਾਰਾ?
ਹਾਂਜੀ ਹਾਂਜੀ ਵੀਰ ਜੀ, ਸਾਰਾ ਵੇਖ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਕਰੀਏ ਸ਼ੁਰੂ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ ਜੀ, ਠੀਕ ਹੈ, ਸਹੀ ਹੈ। ਦਿਖਾਈਏ ਫਿਰ ਵਹਿੜਾਂ ਆਪਾਂ ਹੈਂ।
ਹਾਂਜੀ ਹਾਂਜੀ ਵੀਰ ਜੀ, ਵਿਖਾਓ ਜੀ।
ਆ ਪਹਿਲੇ ਨੰਬਰ 'ਤੇ ਵਹਿੜ ਦਿਖਾਉਣੀ ਆ। ਆਹ ਵੇਖੋ ਜੀ, ਅੱਜ ਹੀ ਸੂਈ ਆ। ਆਹ ਹਵਾਨਾ ਚੈੱਕ ਕਰੋ ਜੀ, ਥਣ ਵੀ ਗੈਪ ਚੈੱਕ ਕਰ ਲਓ ਥਣਾਂ ਦਾ। ਬਾਕੀ ਤੁਸੀਂ ਆਪ ਵੀ ਦੇਖ ਸਕਦੇ ਆ ਵੀ ਆਹ ਵੇਖੋ ਥਣ ਕਿੱਡਾ ਸੋਹਣਾ ਲੱਗਾ। ਤੇ ਆਹ ਇਹਦਾ ਬੱਚਾ ਜੀ, ਵੱਛਾ, ਆਹ ਵੱਛਾ ਦਿੱਤਾ ਜੀ ਇਹਨੇ। ਠੀਕ ਹੈ ਜੀ। ਇਹ ਕਦੋਂ ਦੀ ਸੂਈ ਵੀਰ ਜੀ?
ਵੀਰ ਜੀ ਇਹ ਸੂਈ ਢਾਈ ਕੁ ਵਜੇ।
ਅੱਛਾ ਢਾਈ ਵਜੇ।
ਹਾਂਜੀ ਹਾਂਜੀ, ਸਭ ਜੀ ਜੀ ਜ਼ਰੂਰ ਪਾ ਕੇ ਓਕੇ ਵੀਰ ਜੀ ਸਭ ਕੁਝ।
ਜੇਰ ਜੂਰ ਪਾਤੀ। ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ। ਸੂਆ ਕਿੰਨਵਾਂ ਇਹਦਾ ਵੀਰ ਜੀ?
ਸੂਆ ਵੀਰ ਜੀ ਪਹਿਲਾ ਜੀ।
ਅੱਛਾ ਬੱਚਾ ਵੱਛਾ ਆ ਗਿਆ ਇਹਦਾ।
ਹਾਂਜੀ ਹਾਂਜੀ, ਬੱਚਾ ਮਗਰ ਵੀਰ ਜੀ।
ਠੀਕ ਹੈ ਜੀ, ਸਹੀ ਹੈ। ਇਹਨੂੰ ਇੱਕ ਵਾਰ ਤੋੜ ਕੇ ਵਿਖਾਓ ਪਹਿਲਾਂ, ਫੇਰ ਪੁੱਛਾਂਗੇ ਦੁੱਧ ਕਿੰਨਾ ਦਊ।
ਲਓ ਜੀ ਲਓ
ਆਹ ਵੇਖੋ ਜੀ, ਵੈੜ ਬੜੀ ਸੋਹਣੀ ਆ ਜੀ। ਲੈ ਜਾ, ਲੈ ਜਾ, ਲੈ ਜਾ, ਅੱਗੇ ਲੈ ਜਾ, ਰੁਕ ਨਾ। ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ। ਆਹ ਵੇਖੋ ਥਣਾਂ ਦਾ ਗੈਪ ਵੀ ਚੰਗਾ। ਕਮਾਲਾ ਵੀਰ, ਅੱਜ ਹੀ ਸੂਈ ਆ, ਤਾਜੀ, ਪੂਰੀ ਕਾਇਮ ਆ ਜੀ ਵੈੜ। ਪਿੱਛੇ ਬੱਚਾ ਵੱਛਾ ਪਹਿਲਾ ਸੂ। ਦੁੱਧ ਕਿੰਨਾ ਚਵਾ ਜੂਗੀ ਵੀਰ ਜੀ ਇਹ?
ਦੁੱਧ ਵੀਰ ਜੀ ਜਦੋਂ ਦਾ ਥਣ ਲੇਵਾ ਨਾ, ਦੁੱਧ ਚਲੋ ਚੌਦਾਂ ਪੰਦਰਾਂ ਕਿਲੋ ਕਰਨਾ ਜਿਹਦਾ ਨੂੰ, ਆਪਾਂ ਨੇ ਬਾਰਾਂ ਕਿਲੋ ਦੁੱਧ ਬੜਾ ਵੀਰ ਜੀ।
ਹਾਂਜੀ ਹਾਂਜੀ,
ਦੁੱਧ ਪਹਿਲਾਂ ਵੱਛੀ ਆ, ਬਾਕੀ ਇਹਦਾ ਦੁੱਧ ਵੀ ਮੱਝਾਂ ਵਰਗਾ ਹੋਣਾ ਵਾ।
ਠੀਕ ਹੈ ਜੀ, ਠੀਕ ਹੈ। ਹਾਂਜੀ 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 ਬ
ਇਹਦੀ ਫੈਟ ਹੀ ਪੰਜ ਪੰਜ ਸਾਢੇ ਪੰਜ ਫੈਟ ਹੋਣੀ ਇਹਦੀ।
ਹਾਂਜੀ ਹਾਂਜੀ, ਠੀਕ ਹੈ ਜੀ,
ਚੰਗਾ ਦੁੱਧ ਕਰੀਏ, ਥਣ ਥੁਣ ਬੜਾ ਸੋਹਣਾ ਵੀਰ, ਬਾਕੀ ਬਣੀ ਬੜੀ ਸੋਹਣੀ ਵੱਛੀ ਵੀ।
ਠੀਕ ਹੈ। ਤੇ ਬਾਕੀ ਇਹ ਚੋਣ ਦਾ ਕਿੱਦਾਂ ਹਿਸਾਬ ਕਿਤਾਬ?
ਚੋਣ ਵੀਰ ਓਕੇ ਰਿਪੋਰਟ ਆਪਾਂ ਹੁਣੇ ਬੱਚਾ ਛੱਡ ਕੇ ਵਿਖਾ ਦੇਣਾ ਕਰਾਂ ਬਸ।
ਠੀਕ ਹੈ, ਇੱਕ ਵਾਰ ਛੱਡ ਦਿਓ, ਫਿਰ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਆ। ਆਹ ਵੇਖੋ ਜੀ, ਰੱਸੀ ਰੁੱਸੀ ਪਾਉਣੀ ਪੈਂਦੀ ਵੀਰ ਜੀ ਕਿ ਨਹੀਂ?
ਨਾ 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 ਵੀਰ, ਕੋਈ ਰਸੀ ਨਹੀਂ।
ਠੀਕ ਹੈ। ਆਹ ਵੇਖੋ ਜੀ, ਬਾਕੀ ਕੋਈ ਰੱਸੀ ਪਾਉਣ ਦੀ ਨਹੀਂ ਲੋੜ। ਆਹ ਵੇਖੋ, ਚੈੱਕ ਹੀ ਕਰਾਉਣਾ ਮਾੜਾ ਜਿਹਾ ਕਿ ਇਦਾਂ ਚੋ ਲੈਣੀ ਆ ਬਸ। ਤੇ ਸੂਈ ਅੱਜ ਹੀ ਆ।
ਨਹੀਂ ਕੋਈ ਵੀਰ ਕਹੇ ਕੱਲ ਨੂੰ ਮੈਂ ਹਾਂ ਵੀ ਲੱਤ ਮਾਰਦੀ ਆ ਜਾਂ ਕਿੱਦਾਂ, ਕੋਈ ਰੱਸੀ ਨਹੀਂ ਪਾਈ, ਵੇਖ ਸਕਦਾ ਵੀਰ, ਕੋਈ ਨਿਆਂ ਨਹੀਂ ਪਾਇਆ ਉਹਨੂੰ।
ਹਾਂਜੀ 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 ਜੀ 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 ਮਾਰ ਦਿਓ ਭਾਜੀ ਧਾਰਾਂ ਮਾੜੀਆਂ ਜੀ, ਇਦਾਂ ਮਾਰ ਦਿਓ।
ਐਦਾਂ ਚੋਣੀ ਆਪਾਂ ਬਸ। ਬੜੀ ਪ੍ਰਤਾਪ ਅੱਛਾ।
ਆਹ ਵੇਖੋ ਜੀ, ਬਹੁਤ ਸੋਹਣੀ ਚਵਾ ਲੱਗਾ ਵਾ, ਸੋਹਣੀ ਆ ਵੈੜ। ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਗਾ ਜੀ?
ਮੁੱਲ ਵੀਰ ਜੀ ਭਾਵੇਂ ਦਾ ਪੈਂਤੀ ਹਜ਼ਾਰ ਕਰੀਏ, ਛੱਤੀ ਹਜ਼ਾਰ ਕਰੀਏ, ਤੇਤੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਆਪਾਂ।
ਹਾਂ, ਠੀਕ ਹੈ ਜੀ। ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਮੌਕੇ ਤੇ ਛੋੜ ਛਾੜੀਏ ਵੀਰ ਜੀ ਤੋਂ ਕਰ ਦਾਂਗੇ ਵੀਰ ਜੀ, ਹਜ਼ਾਰ ਰੁਪਏ ਦਾ ਮਨ ਕਰਨਾ ਬੱਤੀ ਹਜ਼ਾਰ ਚੋਂ ਦੋ ਸੌ ਰੁਪਏ ਛੱਡ ਦਾਂਗੇ ਵੀਰ ਜੀ।
ਠੀਕ ਹੈ। ਫੋਨ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬੱਤੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਹੋਊਗੀ ਜੀ। ਤੇ ਆਪਾਂ ਦੂਜੇ ਨੰਬਰ ਤੇ ਵੈੜ ਦਿਖਾਉਣੀ ਆ, ਉਹ ਵੀ ਤਾਜ਼ੀ ਸੂਈ ਆ ਜੀ। ਇਹਨੂੰ ਖੋਲ ਕੇ ਇੱਧਰ ਹੀ ਬੰਦ ਹੋ ਭਾਜੀ। ਆਹ ਵੇਖੋ, ਦੂਜੇ ਨੰਬਰ ਤੇ ਜਰਸੀ ਵੱਡੇ ਕੱਦ ਕਾਠ ਦੀ ਮਾਲਕ ਆ ਜੀ। ਇਹ ਵੀ ਤਾਜ਼ੀ ਸੂਈ ਆ। ਥਣ ਚੈੱਕ ਕਰ ਲਓ ਜੀ ਇਹਦਾ ਥਣ। ਆਹ ਵੇਖੋ ਜੀ, ਬਹੁਤ ਹੀ ਪਿਆਰਾ ਥਣ ਆ।
ਬਹੁਤ ਠੰਡੀ ਵੀਰ ਜੀ, ਬਹੁਤ ਹੈ, ਬਾਕੀ ਹੈ ਠੰਡੀ ਆ।
ਵਿਰਲ ਵਿਰਲ ਚੈੱਕ ਕਰ ਲਓ ਜੀ।
ਵਿਰਲ ਫੁੱਟਾਂ ਦੇ ਲਗਾ ਕੇ ਐ ਮੰਜੇ ਤੇ ਪਾਵੇਂ ਵਾਂਗੂ ਚੌਵੇਂ ਥਣ ਕੱਢੇ ਆ ਗਏ।
ਜੀ ਜੀ ਵਿਰਲ ਬਹੁਤ ਸੋਹਣਾ ਲੱਗਾ। ਪਿੱਛੇ ਵੀ ਚੈੱਕ ਕਰ ਲਓ ਹਵਾਨਾ। ਆਹ ਵੇਖੋ, ਹਵਾਨਾ ਬਹੁਤ ਸੋਹਣਾ ਤਿਆਰ ਹੋਇਆ।
ਬਾਕੀ ਵੀਰ ਬਾਕੀ ਜਿੱਦਾਂ ਮਰਜ਼ੀ ਆ, ਹੈ ਗਾਂ ਠੰਡੀ, ਸਾਰੇ ਬੰਨੇ ਆ, ਓਕੇ ਰਿਪੋਰਟ ਆ ਤੇ ਕੋਈ ਗੱਲਬਾਤ ਨਹੀਂ।
ਹਾਂਜੀ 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 ਹਾਂਜੀ
ਸਾਨੂੰ ਇਧਰੋਂ ਦੀ ਬਾਹਰੋਂ ਉਧਰੋਂ ਦੀ ਬਾਹਰੋਂ ਕੋਈ ਗੱਲਬਾਤ ਨਹੀਂ ਗਾਂ ਇਹੋ ਜੀ ਜਾਂ ਲੱਤ ਲਾ ਜੇ।
ਬਿਲਕੁਲ ਬਿਲਕੁਲ। ਜੀ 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 ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਹੈ ਕੱਦ ਵਾਲੀ ਗਾਂ, ਚਲੋ ਦੁੱਧ ਵੀ ਸੋਹਣਾ ਕਰਦੀ ਆਊਗੀ।
ਸੂ ਸੂਈ ਕਿੱਦਣ ਦੀ ਆ ਜੀ?
ਇਹ ਵੀਰ ਜੀ ਪਰਸੋਂ ਸਵੇਰ ਦੀ ਸੂਈ ਆ ਗਾਂ ਇਹ।
ਠੀਕ ਹੈ। ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਮਗਰ ਬੱਚਾ ਵੀਰ ਜੀ ਇਹਦੇ ਵੀ।
ਠੀਕ ਹੈ ਜੀ। ਆਹ ਜੀ ਬੱਚਾ ਇਹਦਾ ਨਾੜੂ ਤੇ ਹੀ ਆ ਜੀ। ਜੀ ਆਹ ਚੈੱਕ ਕਰ ਸਕਦੇ ਆ।
ਇਹ ਗਿੱਲੇ ਨਾੜੂ ਵੀਰ ਜੀ, ਦੋਵਾਂ ਦੇ ਦੋਵਾਂ ਦੇ ਗਾੜੂ ਨਾੜੂ ਗਿੱਲੇ ਜੇ।
ਹਾਂਜੀ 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 ਠੀਕ ਹੈ। ਫੇਸ ਵੀ ਚੈੱਕ ਕਰ ਲਓ, ਪੰਜਾਬ ਵਾਲੀ ਵੱਡੀ ਜਰਸੀ ਆ ਜੀ ਇਹ। ਆਹ ਵੇਖੋ ਜੀ। ਠੀਕ ਹੈ ਜੀ।
ਮੂੰਹਾਂ ਵੀਰ ਜੀ ਛੇ ਦੰਦ ਜੇ।
ਅੱਛਾ, ਛੇ ਦੰਦ ਆ।
ਹਾਂਜੀ ਹਾਂਜੀ, ਆ ਵੇਖੋ,
ਆਹ ਵੇਖੋ
ਇਹ ਕੰਨੀਆਂ ਵਾਲੇ ਦਾ ਤਾਂ ਬਰਾਬਰ ਹੀ ਕੀਤੇ ਨੇ।
ਜੀ ਜੀ ਜੀ
ਚੌਗੀਆਂ ਚ ਆਉਂਦੀ, ਆਪਾਂ ਛਿੱਗੀਆਂ ਚ ਕਹਿਣੇ ਆ।
ਠੀਕ ਹੈ ਜੀ, ਸਹੀ ਹੈ। ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਵੀ ਜੀ ਇਹ ਵੇਲੇ ਜਿਹੜਾ ਗਿਆਰਾਂ ਕਿਲੋ ਦੁੱਧ ਪੱਕਾ ਹੋਊਗਾ।
ਠੀਕ ਆ।
ਹਾਂਜੀ, ਤੇ ਚਲੋ ਇਹ ਬੋਲਾ ਵੀ ਸਾਫ਼ ਨਹੀਂ ਕੀਤੇ ਜੇ, ਅੱਜ ਸਾਫ਼ ਕਰਾਂਗੇ ਆਪਾਂ ਨੂੰ।
ਹਾਂਜੀ,
ਅੱਜ ਤੀਜਾ ਦਿਨ ਦਾ, ਅੱਜ ਆਪਾਂ ਇਹ ਸਾਫ਼ ਕਰ ਦੇਣੀ ਹੈ।
ਠੀਕ ਹੈ ਜੀ, ਠੀਕ ਹੈ,
ਇਹ ਆਪਾਂ ਬੱਚੇ ਦਾ ਪਾ ਕੇ ਦੁੱਧ ਬਾਰਾਂ ਕਿਲੋ ਬਾਹਰ ਹੋਣਾ ਵੇ।
ਠੀਕ ਆ, ਠੀਕ ਹੈ। ਬਾਰਾਂ ਕਿਲੋ ਇਸ ਟਾਈਮ ਤੇ ਹੈਗਾ ਦੁੱਧ।
ਹਾਂਜੀ ਹਾਂਜੀ ਵੀਰ ਜੀ, ਬਾਰਾਂ ਕਿਲੋ ਦੁੱਧ ਹੈਗਾ ਤੇਰੇ ਕੋਲ।
ਠੀਕ ਹੈ ਜੀ। ਇਹਨੂੰ ਖੋਲ ਕੇ ਤੋਰ ਦਿਓ ਇੱਕ ਵਾਰ ਜੀ। ਆਹ ਵੇਖੋ ਜੀ, ਪੂਰਾ ਕੱਦ ਕਾਠ ਚੰਗਾ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਤੇ ਸੂਈ ਨੂੰ ਅੱਜ ਤੀਜਾ ਦਿਨ ਦੱਸਦਾ ਵੀਰ। ਆਹ ਵੇਖੋ, ਹਵਾਨਾ ਚੈੱਕ ਕਰ ਲਓ ਜੀ ਇਹਦਾ। ਹਵਾਨਾ ਬੜਾ ਸੋਹਣਾ ਤੇ ਬਾਕੀ ਥਣ ਦਾ ਗੈਪ ਵੀ ਬਹੁਤ ਹੀ ਵਧੀਆ। ਥਣ ਬੜਾ ਮੋਟਾ ਮੋਟਾ ਲੱਗਾ ਜੀ ਇਹਨੂੰ। ਆਹ ਚੈੱਕ ਕਰ ਸਕਦੇ ਆ। ਫੇਸ ਵੀ ਚੰਗਾ ਜੀ, ਬਹੁਤ ਸੋਹਣੀ ਆ ਜੀ। ਆਹ ਵੇਖੋ ਜੀ। ਬਾਕੀ ਇੱਕ ਚੀਜ਼ ਹੋਰ ਆ, ਠੰਡੀ ਧੀਰੀ ਆ। ਵੇਖੋ, ਜਿੱਥੇ ਮਰਜ਼ੀ ਬਹਿ ਜਾਓ ਜੀ। ਆਹ ਵੇਖੋ ਜੀ, ਚਵਾਈ ਚੈੱਕ ਕਰੋ, ਬਹੁਤ ਹੀ ਸੋਹਣੀ ਚਵਾਈ ਹੈ ਜੀ।
ਓਏ
ਆਹ ਵੇਖੋ, ਚਵਾਈ ਬਹੁਤ ਸੋਹਣੀ ਹੈ ਜੀ। ਬਹੁਤ ਹੀ ਮੋਟੀ ਮੋਟੀ ਧਾਰ ਆਉਂਦੀ ਹੈ ਜੀ। ਲੈ ਜਾਓ ਜੀ।
ਬਾਕੀ ਬਹੁਤ ਹੀ ਸੋਹਣਾ ਹਵਾਨਾ ਤਿਆਰ ਕੀਤਾ ਵੈੜ ਨੇ। ਇਸ ਟਾਈਮ ਤੇ ਬਾਰਾਂ ਲੀਟਰ ਦੁੱਧ ਤਿਆਰ ਆ ਜੀ, ਜਿਹੜਾ ਮਿਣ ਦੇਣਾ। ਸੂਈ ਤਾਜੀ ਹੈ। ਤੇ ਦੁੱਧ ਕਿੰਨਾ ਚਵਾਜੂਗੀ ਵੀਰ ਜੀ ਇਹ?
ਦੁੱਧ ਵੀਰ ਜਦੋਂ ਆਪਾਂ ਘਰੋਂ ਲਈ ਨਾ ਜਿਹਦੇ ਕੋਲ, ਉਹ ਵੀਰ ਕਹਿੰਦੇ ਆਪਾਂ ਅਠਾਰਾਂ ਲੀਟਰ ਦੁੱਧ ਚੋਇਆ ਇਹਦੇ ਕੋਲ।
ਹਾਂਜੀ। ਅੱਛਾ ਜੀ।
ਕਹਿੰਦੇ ਪਹਿਲਾਂ ਨੇ ਅਠਾਰਾਂ ਲੀਟਰ ਦੁੱਧ ਦਿੱਤਾ ਵਾ, ਤੇ ਚਲੋ ਹੁਣ ਵੀਰ ਜੀ ਦੂਜਾ ਸੂਆ ਇਹਦਾ।
ਅੱਛਾ, ਹੁਣ ਦੂਜਾ ਸੂਆ ਇਹਦਾ? ਠੀਕ ਆ।
ਤੇ ਹੁਣ ਆਪਾਂ ਨੇ ਨਾ ਵੀਹ ਨੇ ਆਂਦੇ, ਆਪਾਂ ਨੇ ਪੰਦਰਾਂ ਸੋਲਾਂ ਲੀਟਰ ਫਿਰ ਦੇਈ ਜਾਵੇ ਨਾ। ਚਲੋ ਘਰ ਵਾਲੇ ਵੀਰ ਆਪਾਂ ਕਿਹੜਾ ਚੋਇਆ ਵਾ, ਆਪਾਂ ਨੇ ਗੱਭਣ ਲਈ ਆ, ਆਪਣੇ ਕੋਲ ਆਣ ਕੇ ਸੂਈ ਆ।
ਹਾਂਜੀ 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 ਠੀਕ ਆ।
ਠੀਕ ਹੈ ਜੀ। ਬਾਕੀ ਚਲੋ ਅਗਲਾ ਜੋ ਮਰਜ਼ੀ ਕਹੀ ਜਾਵੇ, ਆਪਾਂ ਨੇ ਪੰਦਰਾਂ ਸੋਲਾਂ ਲੀਟਰ ਦੁੱਧ ਬੜਾ ਹੁੰਦਾ ਵੀਰ ਜੀ ਲੀਟਰ ਵਾਲਾ।
ਜੀ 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 ਜੀ
ਜੋ ਲੀਟਰ ਮਾਰੀ ਫਿਰ ਪਤਾ ਵੀਰ ਜੀ ਇਹ ਦੁੱਧ ਮੱਝਾਂ ਵਰਗਾ ਅੰਦਰ ਬਿਲਕੁਲ ਬਿਲਕੁਲ ਪਿਆ, ਸਾਢੇ ਚਾਰ ਪੰਜ ਫੈਟ ਦਾ ਦੁੱਧ ਹੋਣਾ ਇਹਦਾ।
ਹਾਂਜੀ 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 ਬਿਲਕੁਲ ਜੀ, ਬਿਲਕੁਲ
ਨਾਲੇ ਬਾਕੀ ਵੀਰ ਜੀ ਹੈ ਸਾਰੀ ਜਿੰਨੀ ਵੀ ਖਰੀ ਆ ਵਛੀ,
ਜੀ। ਵੀ ਬਿਲਕੁਲ ਥਣ ਬੜਾ ਸੋਹਣਾ ਲੱਗਾ, ਹਵਾਨਾ ਹਵਾਨਾ ਵੀ ਚੈੱਕ ਕਰ ਸਕਦੇ ਆ, ਜਿੰਨਾ ਜਿੰਨਾ ਅੱਗੇ ਨੂੰ ਓਨਾ ਪਿੱਛੇ ਨੂੰ।
ਥਣ ਥੁਣ ਬੜਾ ਸੋਹਣਾ, ਬਾਕੀ ਐ ਕਿੱਲਿਆਂ ਨੂੰ ਖਦਾਣਿਆ ਵੀਰ ਜੀ, ਬਹੁਤ ਸੋਹਣਾ ਦੁੱਧ ਇਹਦਾ।
ਬਹੁਤ ਹੀ ਸੋਹਣਾ, ਪ੍ਰਿੰਟ ਵੀ ਸੋਹਣਾ ਵਾ, ਕੱਦ ਕਾਠ ਵੀ ਚੰਗਾ ਜੀ ਇਹਦਾ।
ਬਾਕੀ ਵੀਰ ਜੀ ਨਾ ਇਹਨੂੰ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ ਇਹਨੂੰ, ਨਾ ਤੇ ਇਹਨੂੰ ਤੇ ਕਿਸੇ ਨੇ ਆਖਣਾ ਵੀ ਹਾਂ ਐਚ ਐਫ ਮੂੰਹ ਨਹੀਂ ਕੱਢਣਾ ਨਹੀਂ ਇਹਨੇ, ਇਹਨੇ ਕਿਹੜਾ ਮੂੰਹ ਅੱਡ ਲੈਣਾ।
ਹਾਂਜੀ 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 ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਐਚ ਐਫ ਗਾਵਾਂ ਦਾ ਬੜਾ ਫਰਕ ਆ ਵੀਰ ਜੀ ਇਹਨਾਂ ਦਾ, ਇਹਨਾਂ ਦਾ ਮੱਝਾਂ ਵਾਲਾ ਹਿਸਾਬ ਤਾਂ ਹੁੰਦਾ ਵਾ। ਬਾਕੀ ਜਿਹੜਾ ਵੀਰ ਕੋਈ ਰੱਖੂਗਾ ਉਹਨੂੰ ਜ਼ਿਆਦਾ ਹੀ ਕਰੂਗਾ ਵੀ ਹਾਂ ਮੈਂ ਰੱਖੀ ਗਾਂ।
ਜੀ ਜੀ। ਇਹਦਾ ਮੁੱਲ ਜਾਇਜ਼ ਹੀ ਕਰਨਾ ਵੀਰ ਜੀ?
ਮੁੱਲ ਵੀ ਜੀ ਜਾਇਜ਼ ਹੀ ਕਰਾਂਗੇ ਆਪਾਂ। ਬਾਕੀ ਵੀਰ ਜੀ ਜਿੰਨਾ ਕੁ ਡੇਢ ਲੱਖ ਵਾਲੀ ਮੱਝ ਨੇ ਦੁੱਧ ਦੇਣਾ ਨਾ, ਉਹਦਾ ਵਧੀਆ ਦੁੱਧ ਸੋਹਣਾ ਕੱਢੀ ਉਹਨਾਂ ਨੇ।
ਕਿੰਨਾ ਕੁ?
ਜੇ ਕੋਈ ਵੀਰ ਸੇਵਾ ਵਾਲਾ ਕਰੂਗਾ ਨਾ, ਦੁੱਧ ਵੀਹ ਲੀਟਰ ਚਵਾਊਗੇ ਹੁਣ ਵੀ।
ਹਾਂਜੀ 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 ਠ ਅਠਾਰਾਂ ਅਠਾਰਾਂ ਕਿਲੋ ਵਾਲੀਆਂ ਮੱਝਾਂ ਦੇ ਦੋ ਦੋ ਲੱਖ ਹੁੰਦੇ ਆ ਰੇਟ।
ਦੋ ਦੋ ਢਾਈ ਢਾਈ ਲੱਖ ਰੁਪਏ ਮੁੱਲ ਕਰੀ ਜਾਂਦੇ ਵੀਰ ਜੀ, ਤੇ ਆਪਾਂ ਨੇ ਕਿਤੇ ਅੱਧੀ ਦੇ ਦੇਣੀ ਇਹ।
ਹਾਂਜੀ ਹਾਂਜੀ ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ। ਬਾਕੀ
ਬਾਕੀ ਵੀ ਚਵਾਈ ਚਵਾਈ ਬੜੀ ਸੋਹਣੀ ਆ। ਬਾਕੀ ਗਾਂ ਜੇ ਬੋਲੇ ਦੇ ਵੀਰ ਜੀ, ਇਹਦੇ ਗਾਣੇ ਵੱਧ ਹੀ ਜਾਣਾ, ਦੋ ਤੁਰੀ ਜਾਣਾ ਇਹਨੇ ਜੇ।
ਹਾਂਜੀ। ਜੀ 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 ਜੀ
ਇਹ ਗਾਂ ਸੈੱਟ ਹੋਣ ਦੀ ਦੋ ਦਿਨ, ਪਰ ਤੁਹਾਨੂੰ ਪਤਾ ਸੂਈ ਤਾਜੀ ਜੇ, ਇਹ ਪੱਠਿਆਂ ਪੁੱਠਿਆਂ ਘੋਗ ਭਰ ਗਈ ਤੇ ਦੁੱਧ ਪੰਦਰਾਂ ਲੀਟਰ ਬੋਲਾ ਚਵਾਉਣਾ ਇਹਨੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਦੋਵਾਂ ਦਿਨਾਂ ਤੱਕ ਪੰਦਰਾਂ ਦੁੱਧ ਕਰ ਆਉਣਾ ਇਹਨੇ, ਤੁਰੀ ਜਾਂਦੀ ਹੌਲੀ ਹੌਲੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਮੁੱਲ ਜਾਇਜ਼ ਜਿਹਾ ਕਰਨਾ, ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਨਹੀਂ, ਤੁਸੀਂ ਦੱਸੋ ਕਿੰਨਾ ਕਰਨਾ।
ਅਸੀਂ ਤਾਂ ਪੈਂਹਠ ਹਜ਼ਾਰ ਕਰ ਦਈਏ ਵੀਰ ਜੀ,
ਵੇਖ ਲਓ ਜੇ ਹੁੰਦਾ ਘੱਟ ਵੱਧ ਥੋੜ੍ਹਾ ਬਹੁਤਾ।
ਤੁਸੀਂ ਦੱਸ ਦਿਓ ਜਿੰਨਾ ਕਹੋ ਘੱਟ ਕਰ ਦਿੰਦੇ ਹਾਂ, ਕਿਹੜੀ ਗੱਲ ਆ।
ਪੰਜ ਹੀ ਡਾ ਦਿਓ ਮੈਂ ਕਹਿੰਦਾ।
ਚਲੋ ਵੀਰ ਜੀ ਤੁਹਾਡੇ ਕਹਿੰਦੇ ਪੰਜ ਲਾ ਦਿੰਦੇ ਵੀਰ ਜੀ, ਸੱਠ ਹਜ਼ਾਰ ਚ ਫਿਰ ਵੀਰ ਜੀ ਛੋੜ ਹੀ ਨਹੀਂ ਜੇ।
ਠੀਕ ਹੈ ਜੀ, ਠੀਕ ਹੈ, ਥੋੜ੍ਹਾ ਬਹੁਤਾ ਛੋਟ ਛੱਪਾ ਕਰ ਦਿਓਗੇ?
ਚਲੋ ਹਜ਼ਾਰ ਹੋਰ ਛੱਡ ਦਾਂਗੇ ਵੀਰ ਜੀ, ਹਜ਼ਾਰ ਹੋਰ ਛੱਡ ਦਾਂਗੇ, ਇਹ ਘੱਟ ਸੱਠ ਦੀ ਛੱਡ ਦਾਂਗੇ।
ਠੀਕ ਹੈ ਜੀ, ਇੱਕ ਅੱਠ ਸੱਠ, ਇੱਕ ਅੱਠ ਸੱਠ। ਠੀਕ ਹੈ ਜੀ, ਮੌਕੇ 'ਤੇ ਛੋਟ ਹੋ ਜੂਗੀ ਉਹਦੇ ਵਿੱਚੋਂ ਵੀ।
ਛੋੜ ਕਰਦਾ ਪੰਜ ਸੌ ਰੁਪਏ ਛੋੜ ਕਰਾਂਗੇ ਆਪਾਂ ਵੀਰ, ਸੌ ਨਹੀਂ ਕਰ ਦੋ ਸੌ ਨਹੀਂ, ਪੰਜ ਸੌ ਰੁਪਏ ਛੋੜ ਕਰਾਂਗੇ ਆਪਾਂ।
ਹਾਂਜੀ। ਬਾਕੀ ਤਾਜ਼ੀ ਸੂਈ ਆ, ਵੀਡੀਓ ਵੀਰ ਕੋਲ ਬਣੀ ਆ, ਸਾਰਾ ਕੁਝ ਫੋਟੋਆਂ ਖਿੱਚੀਆਂ।
ਸਾਰਾ ਕੁਝ ਬਣਿਆ ਵੀਰ ਜੀ ਆਪਣੇ ਕੋਲ, ਦੋਵਾਂ ਗਾਵਾਂ ਦੋਵਾਂ ਗਾਵਾਂ ਦਾ ਹੀ, ਦੋਵਾਂ ਦਾ ਗੇਅਰ ਦਾ ਵੀਡੀਓ ਸਾਰੀ ਗੇਅਰ ਤੱਕ ਬਣੀ ਆਪਣੇ ਕੋਲ ਵੀਡੀਓ ਉਹਦੀ
ਹਾਂਜੀ, ਤੇ ਉਹ ਆ। ਹਾਂਜੀ ਹਾਂਜੀ ਤੇ ਜਿਹੜਾ ਵੀਰ ਆ ਕੇ ਚੈੱਕ ਕਰ ਲਿਓ ਫੋ ਵੀਡੀਓ ਫੋਟੋ।
ਵੀਰ ਜੀ। ਬਾਕੀ ਤੁਸੀਂ ਪੈਸੇ ਖਰਚਣੇ ਆ ਵੀਰ ਜੀ, ਅਸੀਂ ਪੈਸੇ ਖਰਚ ਕੇ ਲਿਆਏ ਆ, ਅਸੀਂ ਆਪਣੀ ਤਸੱਲੀ ਕਰਕੇ ਲਿਆਏ ਆ। ਹੁਣ ਤੁਸੀਂ ਪੈਸੇ ਖਰਚਣੇ ਆ, ਤੁਹਾਡਾ ਫਰਜ਼ ਬਣਦਾ ਵਾ ਆਣ ਕੇ ਵੇਖੋ, ਚੈੱਕ ਕਰੋ।
ਜੀ।
ਠੀਕ ਆ, ਠੀਕ ਆ ਵੀਰ ਜੀ।
ਬਿਲ ਬਿਲਕੁਲ ਜੀ, ਬਿਲਕੁਲ।
ਮੈਂ ਵੀ ਬੜੀਆਂ ਵੀਡੀਓ ਵੇਖਣਾ, ਹਾਂਜੀ ਵੀਰ ਜੀ ਆਹ ਡੰਗਰ ਮਾੜਾ ਪੈ ਗਿਆ ਸਾਨੂੰ, ਉਹ ਹੋ ਗਿਆ, ਜੋ ਹੋ ਗਿਆ। ਵੀਰ ਜੀ ਤੁਸੀਂ ਪੰਜ ਮਿੰਟ ਸਾਡੇ ਕੋਲ ਪੰਦਰਾਂ ਮਿੰਟ ਅੱਧਾ ਘੰਟਾ ਰਹੋਗੇ, ਤੁਹਾਡੀ ਕਾਹਦੀ ਗਰੰਟੀ ਵੀਰ?
ਹਾਂਜੀ।
ਤੁਹਾਨੂੰ ਫੋਨ ਕਰਨ ਦਾ ਬਾਅਦ ਕਿਸੇ ਦਾ ਮਤਲਬ ਥੋੜ੍ਹੀ ਹੈਗਾ ਕੋਈ। ਸਾਡੇ ਕੋਲ ਇੱਥੇ ਆਣ ਕੇ ਚੈੱਕ ਕਰੇ, ਦੋ ਟਾਈਮ ਚੋਵੇ, ਅਸੀਂ ਮਨਾ ਥੋੜ੍ਹੀ ਕਰਦੇ ਕਿ ਵੀਰ ਅਸੀਂ ਚਵਾਉਣੀ ਨਹੀਂ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ
ਸਾਡੇ ਕੋਲ ਚੋ ਕੇ ਖੜੇ ਅਗਲਾ, ਸਾਨੂੰ ਕੋਈ ਬਾਅਦ ਲਾਂਭਾ ਨਾ ਦੇਵੇ ਕੋਈ।
ਹਾਂਜੀ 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 ਜੀ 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 ਬਿਲਕੁਲ ਜੀ।
ਇੱਥੇ ਸਾਡੀ ਗਰੰਟੀ ਆਪਣੇ ਘਰ ਦੀ, ਸਾਡੇ ਕਿੱਲੇ ਦੀ ਗਰੰਟੀ ਆ, ਤੁਹਾਡੇ ਕਿੱਲੇ ਦੀ ਗਰੰਟੀ ਸਾਡੇ ਕੋਲ ਕੋਈ ਨਹੀਂ।
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸਾਡੇ ਘਰ ਦੀ ਗਰੰਟੀ ਹੋਊਗੀ, ਜਿੰਨਾ ਦੁੱਧ ਕੱਢਾਂਗੇ, ਜੇ ਦੁੱਧ ਨਾ ਕੱਢੇ ਤੇ ਵੀਰ ਆਪਣਾ ਜਿੱਦਾਂ ਤੁਸੀਂ ਆਪਣੀ ਥਾਂ ਤੇ ਆਪਾਂ ਆਪਣੀ ਥਾਂ, ਸਾਡੇ ਡੰਗਰ ਜਿੰਨਾ ਦੁੱਧ ਦੱਸਾਂਗੇ ਵੀਰ ਉਹ ਕਿਲੋ ਵੱਧ ਕੱਢਣਗੀਆਂ, ਆਪਾਂ ਕਿਲੋ ਘੱਟ ਦੱਸਾਂਗੇ।
ਜੀ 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 ਠੀਕ ਆ।
ਇਹਦੇ ਥੱਲੇ ਵੀ ਤੇਰਾਂ ਕਿਲੋ ਦੁੱਧ ਬਾਹਰ ਆਉਣਾ ਵਾਲੇ, ਆਪਾਂ ਤੁਹਾਨੂੰ ਗਿਆਰਾਂ ਗਣਨੇ ਆ।
ਠੀਕ ਆ ਜੀ। ਹਾਂਜੀ,
ਫਿਰ ਵੀ ਚਲੋ ਆਪਣੀ ਗਰੰਟੀ ਵਾਲੇ ਨੇ ਆਪਣੀ ਸਮਝਣਾ ਪੈਸੇ ਖਰਚਣੇ ਆ, ਜਿਹਨੇ ਪੈਸੇ ਖਰਚਣੇ ਵੀਰ ਉਹਦਾ ਫਰਜ਼ ਬਣਦਾ ਆਣ ਕੇ ਚੈੱਕ ਕਰਕੇ ਖੜੇ।
ਬਿਲਕੁਲ ਜੀ, ਬਿਲਕੁਲ। ਜੀ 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 ਜੀ
ਬਾਈ ਲਾਮੇ ਦੇਣਾ ਉਹ ਚੰਗਾ, ਪਹਿਲਾਂ ਚੈੱਕ ਕਰਕੇ ਖੜੇ ਹੋ ਮੇਰੇ ਵੀਰ।
ਠੀਕ ਹੈ ਜੀ। ਤੇ
ਤੇ ਬਾਕੀ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਰ ਵੀਡੀਓ ਦੋ ਤਿੰਨ ਦਿਨਾਂ ਵੇਖਿਆ ਕਰੋ, ਵੀ ਤੁਸੀਂ ਦੋ ਵਾਰਾਂ ਵੀਡੀਓ ਵੇਖ ਕੇ ਤੀਜੀ ਨਾਲ ਫੋਨ ਲਾ ਲੈਂਦੇ ਜੇ, ਫਿਰ ਵੀ ਸਲਾਹ ਕਰਨ ਦੇ ਚੱਕਰਾਂ 'ਚ ਪੈ ਸਲਾਹ ਕਰਨ ਦੇ ਚੱਕਰਾਂ 'ਚ ਨਾ ਪਿਆ ਕਰੋ।
ਹਾਂਜੀ,
ਪਹਿਲਾਂ ਜਿਹਨੂੰ ਵਿਖਾਉਣੀ ਵੀਡੀਓ, ਭੈਣ ਭਰਾ ਨੂੰ ਜਿਹਨੇ ਵਿਖਾਉਣੀ ਆ, ਮੰਮਾ ਪਾਪਾ ਨੂੰ ਪਹਿਲਾਂ ਵਿਖਾ ਕੇ ਫਿਰ ਫੋਨ ਕਰਿਆ ਕਰੋ ਮੇਰੇ ਵੀਰ।
ਜੀ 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 ਜੀ
ਇੱਦਾਂ ਨਾ ਕਰਿਆ ਕਰੋ, ਪਤਾ ਨਹੀਂ ਬੰਦਾ ਐਮਰਜੈਂਸੀ ਕਿੱਥੇ ਫਸਿਆ ਹੁੰਦਾ, ਮਿੰਟੋ ਮਿੰਟ ਫੋਨ ਚੁੱਕੀਦਾ, ਵੀਰ ਦਾ ਫੋਨ ਆਇਆ, ਕਿਸੇ ਦਾ ਫੋਨ ਆਇਆ, ਤੇ ਬਾਅਦ 'ਚ ਵੀਰ ਐਂਡ ਤੇ ਆਖ ਦਿੰਦੇ ਵੀਰ ਸਲਾਹ ਕਰਕੇ ਦੱਸਾਂਗੇ। ਵੀਰ ਇਹ ਕੀ ਗੱਲ ਥੋੜ੍ਹੀ ਹੁੰਦੀ, ਫਿਰ ਫਿਰ ਸਵਾਦ ਜਿਹਾ ਨਹੀਂ ਆਉਂਦਾ ਇਸ ਚੀਜ਼ ਦਾ, ਫਿਰ ਅਗਲਾ ਵੀ ਖਿੱਚ ਕੇ ਪੈਂਦਾ ਗਾੜੀਆਂ, ਹੁਣ ਮੈਂ ਕੀ ਕਵਾਂ, ਫਿਰ ਆਖਦੇ ਵੀਰ ਇੱਦਾਂ ਲਾਮੇ ਦਿੰਦੇ ਆ, ਫਿਰ ਗੱਲ ਗਲਤ ਹੀ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ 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 ਹਾਂ, ਠੀਕ ਹੈ, ਠੀਕ ਹੈ।
ਮੇਰੇ ਵੀਰ ਨਾ ਸਲਾਹ ਸਲੂਹ ਕਰਕੇ ਫਿਰ ਫੋਨ ਲਾਇਆ ਕਰੋ।
ਹਾਂਜੀ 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 ਠੀਕ ਆ। ਬਾਕੀ ਸੋਹਣੀ ਆ ਜਰਸੀ ਤੇ ਇੱਕ ਘੱਟ ਸੱਠ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਹਾਂ, ਥਣ ਹਵਾਨਾ ਬਿਲਕੁਲ, ਆਹ ਵੇਖੋ ਗੈਪ ਗੂਪ ਵੀ ਚੰਗਾ, ਬਿਲਕੁਲ ਠੰਡੀ ਧੀਰੀ ਆ ਜੀ।
ਬਾਕੀ ਵੀਰ ਹੈ ਵੀ ਮਾਨ ਤਾਨ ਕਰਨ ਵਾਲੀ ਗਾੜੀ ਹੈਗੀ ਆ, ਗੈਪ ਗੂਪ ਚੰਗਾ, ਬਾਕੀ ਹੈ ਸਾਰਾ ਕੋਈ ਓਕੇ ਰਿਪੋਰਟ ਆ।
ਤੇ ਆਪਾਂ ਲਾਸਟ ਤੇ ਇੱਕ ਦਿਖਾਉਣੀ ਆ ਜੀ, ਉਹ ਵੀ ਜਰਸੀ ਆ ਜਾਂਦੀ ਆ, ਚੰਗੀ ਸੋਹਣੀ ਆ ਤੇ ਕੱਦ ਕਾਠ ਇਹਦਾ ਵੀ ਚੰਗਾ, ਫੇਸ ਚੰਗਾ ਇਹਦਾ ਵੀ, ਥਣ ਬੜੇ ਸੋਹਣੇ ਲੱਗੇ ਆ ਜੀ। ਆਹ ਵੇਖੋ, ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਛੇ ਕਿਲੋ ਹੋਊਗਾ,
ਠੀਕ ਆ ਜੀ,
ਇਹਦੇ ਕੋਲ ਛੇ ਕਿਲੋ ਪੱਕਾ ਦੁੱਧ ਹੋਊਗਾ ਵੀਰ ਜੀ ਇਹਦੇ ਕੋਲ।
ਆ ਛੇ ਕਿਲੋ ਦੁੱਧ ਆ ਜੀ।
ਹਾਂਜੀ ਹਾਂਜੀ, ਆਪਾਂ ਪੰਜ ਕਿਲੋ ਕਰਕੇ ਦੇਵਾਂਗੇ ਵੀ ਵੀਰ ਜੀ।
ਠੀਕ ਆ। ਇਹ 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 ਤੋਕੜ ਆ?
ਤੋਕੜੇ ਵੀਰ ਜੀ, ਤੋਕੜੇ ਟੀਕਾ ਅੱਜ ਭਰਾਇਆ ਆਪਾਂ, ਐਵੇਂ ਆਖੀਏ ਮਹੀਨੇ ਦਾ ਟੀਕਾ ਭਰਿਆ, ਚੈੱਕ ਨਹੀਂ ਕਰਾਈ, ਉਹ ਗੱਲ ਝੂਠੀ ਆ।
ਅੱਛਾ, ਅੱਜ ਟੀਕਾ ਭਰਾਇਆ।
ਅੱਜ ਟੀਕਾ ਭਰਾਇਆ ਆਪਣਾ ਜੀ।
ਸੂਈ ਕਦੋਂ ਦੀ ਏ?
ਸੂਈ ਵੀਰ ਜੀ ਆਪਾਂ ਨੂੰ ਨਹੀਂ ਪਤਾ ਕੌਣ ਦੀ ਸੂਈ ਆ, ਆਪਾਂ ਇੰਦਾ ਲਈ ਜੀ ਤੋਕੜੀ, ਆਪਾਂ ਨੂੰ ਪਤਾ ਛੇ ਮਹੀਨੇ ਸੂਈ ਆ, ਦੋਵਾਂ ਮਹੀਨੇ ਸੂਈ ਆ, ਆਪਾਂ ਨੂੰ ਨਹੀਂ ਹੈਗਾ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ ਹੋਣਾ?
ਦੁੱਧ ਵੀਰ ਜੀ ਇਸ ਵੇਲੇ ਛੇ ਕਿਲੋ ਹੋਊਗਾ, ਪੰਜ ਕਿਲੋ ਕਰਕੇ ਦੇਣਾ ਆਪਾਂ।
ਠੀਕ ਹੈ, ਇਹਨੂੰ ਤੋੜ ਦਿਓ ਜੀ। ਆਹ ਵੇਖੋ ਜੀ, ਛੇ ਕਿਲੋ ਦੁੱਧ ਹੈ ਇਹਦੇ ਕੋਲ ਤੇ ਟੀਕਾ ਅੱਜ ਹੀ ਭਰਾਇਆ, ਥਣ ਥਣ ਸੋਹਣਾ ਲੱਗਾ ਇਹਨੂੰ। ਆਹ ਵੇਖੋ, ਕਮਾਲਾ ਵੀਰ। ਤੇ ਇਹ ਵੀ ਜਰਸੀ ਆ ਜੀ।
ਹਾਂ ਵੀ ਘਰੇ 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 ਵੀਰ ਘਰੇ।
ਆਹ ਵੇਖ ਸਕਦੇ ਆ, ਆਹ ਵੇਖੋ, ਬਹੁਤ ਹੀ ਸੋਹਣੀ। ਦੁੱਧੋਂ ਵਾਜੂਗੀ ਭਾਜੀ ਥੋੜਾ ਬਹੁਤਾ?
ਹਾਂਜੀ ਹਾਂਜੀ ਵੀਰ ਜੀ, ਵਾਧੂ ਵਾਧੂ ਦੁੱਧੋਂ ਗਾੜੀ ਸਟਾਲੇ ਛੁੱਲੇ ਆ ਗਏ ਪੈਣ ਡਿਆ ਪਿਆ ਤੇ ਦੁੱਧ ਕਰੀ ਉਹਨਾਂ ਨੇ ਘਰ ਦਾ ਗੁਜ਼ਾਰਾ ਵਧੀਆ ਕਰੀ ਆਉਣਾ ਸੋਹਣਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਕਿਸੇ ਨੂੰ ਮੁੱਲ ਲੈਣ ਨੂੰ ਵੀਰ ਚੰਗਾ ਵਾ, ਜਿਹਨੇ ਦੀ ਆਪਾਂ ਦੇਣੀ ਨਾ ਉਹਨਾਂ ਅਗਲੇ ਮਹੀਨੇ ਚ ਹੋ ਕੇ ਬਾਅਦ ਵਿਹਲੇ ਹੋਣਾ, ਫਿਰ ਗਾਂ ਫੇਰ ਫਰੀ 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 ਦੀ ਫਰੀ।
ਹਾਂ ਜੀ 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 ਜੀ। ਇਹ ਇਹਦਾ ਮੁੱਲ ਕਿੰਨਾ ਹੈਗਾ ਜੀ?
ਇਹਦਾ ਵੀਰ ਜਿੰਨਾ ਕੁ ਆਪਾਂ ਮੁੱਲ ਕਰਨਾ, ਆਪਾਂ ਜਿੰਨਾ ਅਗਲਾ ਮਹੀਨੇ ਦਾ ਦੁੱਧ ਪੀ ਲੈਂਦੇ ਆ ਉਹਨਾਂ ਦਾ ਮੁੱਲ ਕਰਨਾ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਭਾਈ ਡੱਬਾ ਫੜ ਕੇ ਜਾਣਾ ਬੜਾ ਔਖਾ ਜੀ।
ਡੱਬਾ ਫੜ ਕੇ ਵੀਰ ਕਿਸੇ ਦੇ ਘਰ ਜਾਣਾ ਨਾ, ਆਪਣੇ ਘਰੇ ਬੱਝੀ ਚੋਲੋ, ਭਾਵੇਂ ਦਿਨੇ ਚਲੋ ਰਾਤ ਨੂੰ ਚੋਲੋ, ਕੋਈ ਗੱਲ ਨਹੀਂ ਆ
ਜੀ। ਇਹ ਮੈਂ ਡੇਅਰੀ ਤੇ ਡੱਬਾ ਲੈ ਕੇ ਜਾਂਦਾ ਨਾ, ਤੇ ਇੱਕ ਵੀਰ ਮੈਨੂੰ ਉੱਥੇ ਮਿਲਿਆ, ਕਹਿੰਦਾ ਜਿਹੜਾ ਆਪਣੀ ਬਾਲਟੀ 'ਚ ਚੋ ਲੈਣਾ ਨਾ, ਭਾਵੇਂ ਕਿੱਲੋ ਹੀ ਆ, ਉਹ ਮੁੱਕਦਾ ਨਹੀਂ।
ਵੀਰ। ਪੜਦਾ ਪੜਦਾ ਇਹ ਭਾਵੇਂ ਕਿਲੋ ਚੋਲੇ, ਜਾਂ ਜਿਹੜਾ ਆਪਾਂ ਡੇਅਰੀ ਤੇ ਲਾਉਣੇ ਨਾ ਵੀਰ ਜੀ, ਉਹ ਦਸਾਂ ਘਰਾਂ ਦਾ ਸਾਡੇ ਲੰਘਦਾ ਵਾ।
ਹਾਂਜੀ, ਬਿਲਕੁਲ ਬਿਲਕੁਲ।
ਪਹਿਲਾਂ ਜਿਹਨੇ ਚੋਣਾ ਵਾ, ਜਿਹਨੇ ਚੋਣਾ ਵਾ ਉਹਦੇ ਕੋਲ ਕਰਨਾ, ਫਿਰ ਡੇਅਰੀ ਵਾਲੇ ਨੇ ਦਸ ਲਾ ਕੇ ਖਲੋਤੇ ਉਹਨਾਂ ਵੇਖਣਾ, ਫਿਰ ਆਪਣੇ ਘਰ ਦੇ ਸਾਰੇ ਟੱਬਰ ਨਿਗਾਹ ਨਾਲ ਲੰਘਦਾ ਦੁੱਧ ਆ ਗਿਆ।
ਜੀ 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 ਬਿਲਕੁਲ ਜੀ।
ਠੀਕ ਆ, ਤੇ ਇਹਦਾ ਪਤਾ ਕੋਈ ਨਹੀਂ, ਘਰਦਿਆਂ ਪਾ ਲੈਣਾ, ਚਲੋ ਠੀਕ ਆ, ਪਤਾ ਨਹੀਂ ਕਿਲੋ ਚੋਇਆ ਕਿ ਪੰਜ ਕਿਲੋ ਚੋਇਆ, ਇਹਦਾ ਇਹ ਚੱਕਰ ਹੈ।
ਜੀ ਜੀ। ਤੇ ਇਹਦਾ ਕਿੰਨਾ ਕੁ ਮੁੱਲ ਕਰਦੇ ਜੀ?
ਮੁੱਲ ਵੀਰ ਜੀ ਸੱਤ ਹਜ਼ਾਰ ਰੁਪਈਆ ਜਿਹੜਾ ਲੈਣ ਦੇਣਾ ਨਾ, ਪਚਵੰਜਾ ਸੌ ਦੀ ਛੱਡ ਦਾਂਗੇ।
ਹਾਂਜੀ, ਠੀਕ, ਮੌਕੇ ਥੋੜਾ ਬਹੁਤਾ ਛੋੜ ਕਰ ਦਿਓ।
ਉਹ ਚੋਂ ਪੰਜ ਸੌ ਛੋਟ ਕਰ ਦਾਂਗੇ ਵੀਰ ਜੀ ਦੀ।
ਬਿਲਕੁਲ ਜਾਇਜ਼ ਮੁੱਲ।
ਐ ਪੰਜ ਹਜ਼ਾਰ ਰੁਪਈਆ ਬਿਲਕੁਲ ਜਾਇਜ਼ ਆ ਕੇ, ਪੰਜ ਹਜ਼ਾਰ ਚ ਬਸ ਇੱਕ ਸੌ ਛੋਟ ਹੋਣੀ ਜੇ, ਉਹ ਚ ਇੱਕ ਸੌ ਰੁਪਈਆ ਛੋਟ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਫੋ ਫੋਨ ਕਰ ਲਿਓ। ਜਰਸੀ ਆ ਜੀ, ਟੀਕਾ ਅੱਜ ਹੀ ਲੱਗਾ ਨਾ ਇਹਨੂੰ।
ਠੀਕ ਆ ਵੀਰ ਜੀ, ਅੱਜ ਲੱਗਾ, ਦੋ ਟੀਕੇ ਲਵਾ ਦੇ, ਕੱਲ ਲਵਾਇਆ ਇੱਕ ਅੱਜ ਲਵਾਇਆ।
ਥਾਂ ਥਣ ਬੜਾ ਥਣ ਬੜਾ ਸੋਹਣਾ ਲੱਗਾ ਇਹਨੂੰ, ਆ ਵੇਖ ਸਕਦੇ ਆ, ਥਣ ਬਹੁਤ ਹੀ ਵਧੀਆ ਵਾ, ਚੰਗੀ ਸੋਹਣੀ ਆ ਜੀ। ਦੁੱਧ ਇਸ ਟਾਈਮ ਤੇ ਛੇ ਕਿਲੋ।
ਹਾਂਜੀ, ਛੇ ਕਿਲੋ ਵੀਰ ਜੀ ਹੋਊਗਾ।
ਠੀਕ ਆ।
ਡਰਾ ਬਣਾ ਤੁਹਾਨੂੰ।
ਬਾਕੀ ਹੈ ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਗਾ ਪੰਜ ਹਜ਼ਾਰ ਦੇ ਵਿੱਚ। ਆ ਵੇਖੋ ਜੀ, ਧਾਰਾਂ ਵੇਖੋ, ਚੈੱਕ ਕਰੋ, ਵੇਖੋ ਧਾਰ ਆਉਂਦੀ ਕਿੱਦਾਂ, ਪਿਛਲਿਆਂ ਚੋਂ ਮਾਰਦੇ ਵੀਰ। ਆਹ ਵੇਖੋ ਜੀ, ਬਹੁਤ ਸੋਹਣੀ ਆ, ਧਾਰਾਂ ਚੈੱਕ ਕਰ ਲਓ ਜੀ। ਆਹ ਵੇਖੋ, ਕੋਈ ਰੱਸੀ ਕੋਈ ਰੱਸੀ ਰੁੱਸੀ ਪਾਉਣ ਦੀ ਨੀ ਲੋੜ, ਤਿੰਨਾਂ ਨੂੰ ਨਹੀਂ ਰੱਸੀ ਪਾਉਣ ਦੀ ਲੋੜ।
ਇਹਨੇ ਕੋਈ ਵੰਡ ਵੁੰਡ ਨਹੀਂ ਪਾਉਣਾ ਵੀਰ ਜੀ, ਕੋਈ ਵੰਡ ਵੁੰਡ ਨਹੀਂ ਪਾਉਣਾ, ਇਦਾਂ ਮਾਰ ਦੋਣੀ। ਰੱਸੀ ਰੁੱਸੀ ਨਹੀਂ ਪਾਉਂਦੇ ਵੀਰੇ ਆਪਾਂ ਕਿਸੇ ਨੂੰ ਵੀ,
ਹਾਂਜੀ, ਠੀਕ ਹੈ।
ਸਾਰੀਆਂ ਇਦਾਂ ਦੀਆਂ ਕੋਈ ਨਹੀਂ।
ਤੇ ਭਾਈ ਜੇ ਕਿਸੇ ਨੇ ਜੋੜਾ ਹੀ ਖੜਨਾ ਆ ਤੇ?
ਜੋੜਾ ਵੀਰ ਜੀ ਨੱਬੇ ਹਜ਼ਾਰ ਦਾ,
ਠੀਕ ਆ, ਇਹ ਜਿਹੜੀਆਂ ਤਾਜ਼ੀਆਂ ਸੂਈਆਂ ਇਹਨਾਂ ਦਾ?
ਜਿਹੜੀਆਂ ਤਾਜ਼ੀਆਂ ਸੂਈਆਂ ਦੋਵੇਂ
ਠੀਕ ਆ, ਤੇ ਉਹ ਜੇ ਤਿੰਨੇ ਤਿੰਨੇ ਆ ਗਈਆਂ ਪਸੰਦ
ਤਿੰਨੇ ਆ ਗਈਆਂ ਫਿਰ ਪਚਾਨਵੇਂ ਹਜ਼ਾਰ ਦੀਆਂ, ਛੋਟ ਦੋ ਹਜ਼ਾਰ ਰੁਪਈਆ ਦੋ ਇਹਨਾਂ ਦਵਾਂਗੇ ਵੀਰ ਹਜ਼ਾਰ ਰੁਪਈਆ ਛੋਟ, ਇੱਕ ਘੱਟ ਨੱਬੇ ਦੀਆਂ ਦੇ ਦਾਂਗੇ ਵੀਰ।
ਤੇ ਛੋੜ ਛਾੜ ਹੋ ਜੂ ਫੇਰ? ਠੀਕ ਆ ਜੀ। ਤੇ ਜੇ ਇਹ ਦੋ- ਇਹਨਾਂ ਦੋਵਾਂ ਚੋਂ? ਠੀਕ ਆ ਜੀ, ਠੀਕ ਹੈ। ਫੋਨ 'ਚ ਮ- ਹੋਰ ਕਰਨੀ ਕੋਈ ਗੱਲਬਾਤ?
ਬਸ ਵੀਰ ਜੀ ਨਾਲ ਮਿਹਰਬਾਨੀ ਹੋ, ਪਰ ਮੇਰੇ ਭਰਾ ਸਲਾਹ ਕਰਕੇ ਫੋਨ ਲਾਇਆ ਕਰੋ, ਬਾਕੀ ਇਹਨਾਂ ਨੂੰ ਤੰਗ ਨਾ ਕਰਿਆ ਕਰੋ।
ਠੀਕ ਹੈ ਜੀ।
ਮੇਰੇ ਜਿਹਨੇ ਵੀ ਟਾਈਮ ਪਾਸ ਵਾਲੇ ਮੇਰੇ ਵੀਰ ਫੋਨ ਨਾ ਕਰਿਆ ਕਰੋ, ਸਲਾਹ ਕਰਕੇ ਆਪਣੇ ਘਰੇ ਸਾਰੇ ਫੈਮਿਲੀ ਨੂੰ ਵਿਖਾ ਕੇ ਫਿਰ ਫੋਨ ਕਰਿਆ ਕਰੋ ਮੇਰੇ ਭਰਾ।
ਜੀ ਜੀ ਜੀ।
ਫਿਰ ਕਹਿੰਦੇ ਵੀ ਹਾਂ ਵੀਰ ਤੈਨੂੰ ਪੰਜਾਂ ਮਿੰਟ ਤੱਕ ਸਲਾਹ ਕਰਕੇ ਤੇ ਪੰਜ ਮਿੰਟ ਹੀ ਲੰਘਦੇ। ਫਿਰ ਵੀਰ ਜੀ ਅਸੀਂ ਉਡੀਕਦੇ ਰਹਿੰਦੇ ਹਾਂ ਵੀ ਵੀਰ ਕੋਈ ਗੁੱਸਾ ਨਾ ਕਰੇ।
ਠੀਕ ਹੈ ਜੀ। ਠੀਕ ਆ।
ਤੇ ਬਾਕੀ ਤੁਹਾਨੂੰ ਪਤਾ ਵੀਰ ਜੀ ਸਾਰੇ ਲੋਕ ਸਿਆਣੇ ਆ, ਤੇ ਮੇਰੇ ਵੀਰ ਸਲਾਹ ਸਲਾਹ ਕਰਕੇ ਕਰਿਆ ਕਰੋ।
ਜੀ। ਠੀਕ ਹੈ ਜੀ। ਆਹ ਦੇਖ ਸਕਦੇ ਆ, ਆਹ ਤਿੰਨੇ ਹੀ ਸੋਹਣੀਆਂ ਵਾ ਵੈੜਾਂ। ਆਹ ਵੀ ਤਾਜੀ ਸੂਈ ਆ ਤੇ ਇੱਕ ਆਹ ਤਾਜੀ ਸੂਈ ਆ ਵੈੜ ਜੀ, ਅੱਜ ਹੀ ਸੂਈ ਆ, ਤੇ ਇੱਕ ਤੋਕੜ ਵੈੜ ਆ ਜੀ। ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਵੀਰ ਨੂੰ ਫੋਨ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।